ਸਾਊਦੀ ਅਰਬ 'ਚ ਫਸੇ ਪੰਜਾਬੀਆਂ ਬਾਰੇ ਪੰਜਾਬ ਸਰਕਾਰ ਅਣਜਾਣ। ਐਨਆਰਆਈ ਮੰਤਰੀ ਤੋਤਾ ਸਿੰਘ ਨੂੰ ਅੰਕੜਿਆਂ ਬਾਰੇ ਨਹੀਂ ਜਾਣਕਾਰੀ। ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਵੱਲੋਂ ਸਾਊਦੀ ਅਰਬ 'ਚ ਫਸੇ ਦਸ ਹਜ਼ਾਰ ਭਾਰਤੀਆਂ ਨੂੰ ਹਰ ਸੰਭਵ ਮਦਦ ਦਾ ਭਰੋਸਾ। ਮਸਲੇ ਦਾ ਹੱਲ ਕੱਢਣ ਲਈ ਕੇਂਦਰੀ ਰਾਜ ਮੰਤਰੀ ਵੀ ਕੇ ਸਿੰਘ ਹੋਣਗੇ ਸਾਊਦੀ ਅਰਬ ਲਈ ਰਵਾਨਾ।
ਅੰਬੈਸਡਰ ਨੇ ਸਾਨੂੰ ਅੱਜ ਵੀ ਦੱਸਿਆ ਜੀ, ਪੁੱਛਿਆ ਜੀ ਸਾਡੇ ਪੰਜਾਬੀ ਕਿੰਨੇ ਆ? ਕਹਿੰਦੇ ਅਸੀਂ ਇਸ ਗਿਣਤੀ 'ਚ ਨਹੀਂ ਆ ਰਹੇ। ਸਾਨੂੰ ਜਦੋਂ ਇੱਕ ਜੇ ਇੰਡੀਅਨ ਕਾਲ ਕਰਦੇ ਅਗਲੇ ਵੀ ਅਸੀਂ ਬੇਰੁਜ਼ਗਾਰ ਹਾਂ, ਅੱਠ ਸੌ ਬੇਰੁਜ਼ਗਾਰ ਆ। ਬਾਈ ਇਹ ਤਾਂ ਜਦੋਂ ਪੂਰਾ ਅੰਕੜੇ ਆ ਗਏ, ਜਦੋਂ ਅਸੀਂ ਉਹਨਾਂ ਰੂਟੀਨ ਸਾਰਾ ਕੰਮ ਦੇ ਤਾ, ਬਾਅਦ 'ਚ ਹੀ ਦੱਸ ਸਕਾਂਗੇ।
ਪਾਣੀ ਵਾਲੀਆਂ ਬੱਸਾਂ 'ਚ ਸਫ਼ਰ ਕਰਨ ਲਈ ਲੋਕਾਂ ਨੂੰ ਕਰਨਾ ਪਏਗਾ ਹੋਰ ਇੰਤਜ਼ਾਰ। ਹਰੀਕੇ ਪੱਤਨ ਤੇ ਬੱਸ ਪਾਣੀ 'ਚ ਉਤਾਰਨ ਲਈ ਬਣਾਏ ਜਾਣ ਵਾਲਾ ਰੈਂਪ ਹਾਲੇ ਤੱਕ ਨਹੀਂ ਹੋਇਆ ਮੁਕੰਮਲ। ਪੱਚੀ ਜੁਲਾਈ ਤੱਕ ਤਿਆਰੀਆਂ ਮੁਕੰਮਲ ਕੀਤੇ ਜਾਣਾ ਹੋਇਆ ਸੀ ਤੈਅ। ਹੁਣ ਇੱਕ ਸਤੰਬਰ ਤੋਂ ਟ੍ਰਾਇਲ ਸ਼ੁਰੂ ਕੀਤੇ ਜਾਣ ਦਾ ਦਾਅਵਾ। ਬ੍ਰੈਡ ਤੋਂ ਬਾਅਦ ਹੁਣ ਦੁੱਧ ਵੀ ਹੋਇਆ ਮਹਿੰਗਾ। ਮਿਲਕ ਫੈਡ ਨੇ ਵੇਰਕਾ ਦੁੱਧ ਦੀ ਕੀਮਤ ਵਿੱਚ ਦੋ ਰੁਪਏ ਪ੍ਰਤੀ ਲੀਟਰ ਦਾ ਕੀਤਾ ਇਜ਼ਾਫਾ। ਪ੍ਰਤੀ ਪੈਕੇਟ ਇੱਕ ਰੁਪਏ ਵਧੀ ਕੀਮਤ। ਪਹਿਲਵਾਨ ਨਰਸਿੰਘ ਯਾਦਵ ਨੂੰ ਨਾਡਾ ਨੇ ਦਿੱਤੀ ਕਲੀਨ ਚਿੱਟ, ਟਲਿਆ ਬੈਨ ਦਾ ਖਤਰਾ। ਨਾਡਾ ਨੇ ਮੰਨਿਆ ਕਿ ਨਰਸਿੰਘ ਦੇ ਖਾਣ ਪੀਣ ਦੇ ਸਮਾਨ ਵਿੱਚ ਹੋਈ ਸੀ ਪ੍ਰਤੀਬੰਧਕ ਡਰੱਗਸ ਦੀ ਮਿਲਾਵਟ। ਸੋਮਵਾਰ ਨੂੰ ਨਾਡਾ ਵੱਲੋਂ ਕੀਤੇ ਐਲਾਨ ਤੋਂ ਬਾਅਦ ਨਰਸਿੰਘ ਯਾਦਵ ਨੇ ਕਿਹਾ ਕਿ ਹੁਣ ਉਹਨਾਂ ਦਾ ਸਾਰਾ ਧਿਆਨ ਓਲੰਪਿਕ ਦੇ ਵਿੱਚ ਜਿੱਤ ਦਰਜ ਕਰਨ ਵੱਲ ਰਹੇਗਾ। ਵੈਸਟ ਇੰਡੀਜ਼ ਖਿਲਾਫ ਦੂਜੇ ਟੈਸਟ ਮੈਚ ਵਿੱਚ ਭਾਰਤ ਨੇ ਪਹਿਲੀ ਪਾਰੀ 'ਚ ਹਾਸਲ ਕੀਤੀ ਤਿੰਨ ਸੌ ਚਾਰ ਦੌੜਾਂ ਦੀ ਲੀਡ। ਤੀਜੇ ਦਿਨ ਭਾਰਤ ਨੇ ਨੌਂ ਵਿਕਟਾਂ ਗਵਾ ਕੇ ਪੰਜ ਸੌ ਦੌੜਾਂ ਤੇ ਐਲਾਨੀ ਸੀ ਪਾਰੀ। ਚਾਰ ਮੈਚਾਂ ਦੀ ਸੀਰੀਜ਼ ਵਿੱਚ ਭਾਰਤ ਇੱਕ ਸਿਫਰ ਨਾਲ ਹੈ ਅੱਗੇ।